ਸਭ ਤੋਂ ਵੱਡਾ ਘਾਣ ਜਿਹੜਾ ਹੁਣ ਹੋ ਰਿਹਾ ਹੈ, ਉਹ ਹੋ ਰਿਹਾ 17/7/2020 ਵਾਲੀ ਜਿਹੜੀ ਚਿੱਠੀ ਕੱਢ ਕੇ ਤੁਹਾਡੇ ਤੇ, ਤੁਹਾਡੇ ਪਰਿਵਾਰ ਤੇ, ਤੁਹਾਡੇ ਆਉਣ ਵਾਲੇ ਬੱਚਿਆਂ ਤੇ ਜਿਹੜੀ ਲਾਗੂ ਕਰ ਦਿੱਤੀ ਹੈ, ਜਿਹਦੇ 'ਚ ਸੱਤਵੇਂ ਪੇ ਕਮਿਸ਼ਨ ਵਿੱਚ ਨਾ ਮਾਤਰ ਤਨਖਾਹਾਂ ਦੇ ਉੱਤੇ ਸਾਡੇ ਬੱਚਿਆਂ ਨੂੰ, ਸਾਡੇ ਭਵਿੱਖ ਨੂੰ, ਪੰਜਾਬ ਦੇ ਨੂੰ ਰੱਖਿਆ ਜਾ ਰਿਹਾ ਹੈ। ਪੇ ਕਮਿਸ਼ਨ ਸੱਤਵਾਂ ਦਿੱਲੀ ਦਾ ਲਾਇਆ, ਸੈਂਟਰ ਦਾ ਲਾਇਆ, ਪਰ ਭੱਤੇ ਕਿਹੜੇ ਦੇ ਰਹੇ ਨੇ? ਪੰਜਾਬ ਵਾਲੇ। ਬਰਾਬਰਤਾਈ ਕਿਤੇ ਨਹੀਂ ਰੱਖੀ। ਸਾਨੂੰ ਇੰਨਾ ਜ਼ਿਆਦਾ ਵੰਡ ਤੇ ਹੈ, ਕਿਸੇ ਨੂੰ ਪੁਰਾਣੀ ਪੈਨਸ਼ਨ ਵਾਲਾ ਜੀ, ਕੋਈ ਐਨਪੀਐਸ।
ਮੁੱਖ ਮੰਤਰੀ ਸਾਹਿਬ ਨੇ ਰੱਖੀ ਹੋਈ ਹੈ। ਜੇ ਅੱਜ ਮੀਟਿੰਗ ਦੇ ਵਿੱਚ ਪੋਜ਼ਿਟਿਵ ਕੁਝ ਨਹੀਂ ਹੁੰਦਾ ਤਾਂ ਸ਼ੁੱਕਰਵਾਰ ਦਾ ਅਸੀਂ ਜਿਹੜੀ ਜਿਮਨੀ ਚੋਣ ਹੈ ਜਲੰਧਰ ਵਿਖੇ, ਉੱਥੇ ਅਸੀਂ ਰੋਸ ਮਾਰਚ ਰੱਖਿਆ ਹੋਇਆ। ਉਸ ਦਿਨ ਆਪਾਂ ਸਾਰਿਆਂ ਨੇ ਸਮੂਹਿਕ ਛੁੱਟੀ ਲੈ ਕੇ ਰੋਸ ਮਾਰਚ ਦੇ ਵਿੱਚ ਸ਼ਮੂਲੀਅਤ ਕਰਨੀ ਆ। ਉਸ ਦਾ ਪਰਫਾਰਮਾ ਅਸੀਂ ਕਰਨਦੀਪ ਜੀ ਨੂੰ ਦੇ ਦਾਂਗੇ ਵੀ ਜਿਹੜਾ ਰੋਸ ਮਾਰਚ ਦਾ ਸਮੂਹਿਕ ਛੁੱਟੀ ਭਰਨੀ ਆ, ਉਹ ਭਰ ਕੇ ਅਸੀਂ ਤੇ ਸਾਰਿਆਂ ਨੇ ਉੱਥੇ ਰੋਸ ਮਾਰਚ ਦੇ ਵਿੱਚ ਪਹੁੰਚਣਾ। ਜਲੰਧਰ ਪੱਛਮੀ ਜਿੱਥੇ ਵਿਧਾਨ ਸਭਾ ਦੀ ਜਿਮਨੀ ਚੋਣ ਹੈ, ਉੱਥੇ ਅਸੀਂ ਰੋਸ ਮਾਰਚ ਰੱਖਿਆ ਹੋਇਆ। ਤੇ ਜਿਹੜੀ ਵੀ ਸਾਥੀਆਂ ਦੀ ਕੋਈ ਤੁਹਾਡੀ ਮੰਡੀ ਬੋਰਡ ਦੀ ਕੋਈ ਹੋਰ ਅਹਿਮ ਮੰਗ ਹੈ, ਇਹ ਜਿਹੜੀ 14% ਐਨਪੀਐਸ ਸ਼ੇਅਰ ਵਾਲੀ, ਇਹ ਤਾਂ ਅਸੀਂ ਪਾ ਹੀ ਲਿੱਤੀ ਹੈ। ਜੇ ਕੋਈ ਹੋਰ ਜ਼ਰੂਰੀ ਮੰਗ ਹੈਗੀ ਆ, ਉਹ ਤੁਸੀਂ ਕਰਨ ਜੀ ਨੂੰ ਨੋਟ ਕਰਾ ਦਿਓ। ਇਹ ਸਾਡੀ ਟੀਮ ਦੇ ਵਿੱਚ ਹੈ, ਸੀਨੀਅਰ ਮੀਤ ਪ੍ਰਧਾਨ। ਤੇ ਹੁਣ ਮੈਂ ਸਾਡੇ ਜਨਰਲ ਸਕੱਤਰ ਸੁਖਵਿੰਦਰ ਜੀ ਨੂੰ ਕਹਾਂਗਾ ਤੁਹਾਡੇ ਨਾਲ ਦੋ ਲਫ਼ਜ਼ ਸਾਂਝੇ ਕਰਨ।
ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਮਾਂ ਕੱਢ ਕੇ ਤੁਸੀਂ ਆਪਣੀਆਂ ਮੰਗਾਂ ਨੂੰ ਸੁਣਨ ਵਾਸਤੇ ਆਏ ਹੋ। ਜਦੋਂ ਆਪਾਂ ਮੰਗ ਕਹਿ ਦਿੰਦੇ ਆ, ਸਭ ਤੋਂ ਪਹਿਲੀ ਗੱਲ ਕਿ ਸਾਡੀ ਮੰਗ ਨਹੀਂ, ਸਾਡਾ ਹੱਕ ਹੈ। ਮੰਗ ਉਹ ਹੁੰਦੀ ਹੈ ਜਿਹੜੀ ਅਸੀਂ ਵੱਧ ਕੇ ਮੰਗੀਏ, ਪਰ ਅਸੀਂ ਆਪਣਾ ਹੱਕ ਮੰਗ ਰਹੇ। ਸਭ ਤੋਂ ਵੱਡਾ ਘਾਣ ਜਿਹੜਾ ਹੁਣ ਹੋ ਰਿਹਾ ਹੈ, ਉਹ ਹੋ ਰਿਹਾ 17/7/2020 ਵਾਲੀ ਜਿਹੜੀ ਚਿੱਠੀ ਕੱਢ ਕੇ ਤੁਹਾਡੇ ਤੇ, ਤੁਹਾਡੇ ਪਰਿਵਾਰ ਤੇ, ਤੁਹਾਡੇ ਆਉਣ ਵਾਲੇ ਬੱਚਿਆਂ ਤੇ ਜਿਹੜੀ ਲਾਗੂ ਕਰ ਦਿੱਤੀ ਹੈ, ਜਿਹਦੇ 'ਚ ਸੱਤਵੇਂ ਪੇ ਕਮਿਸ਼ਨ ਵਿੱਚ ਨਾ ਮਾਤਰ ਤਨਖਾਹਾਂ ਦੇ ਉੱਤੇ ਸਾਡੇ ਬੱਚਿਆਂ ਨੂੰ, ਸਾਡੇ ਭਵਿੱਖ ਨੂੰ, ਪੰਜਾਬ ਦੇ ਨੂੰ ਰੱਖਿਆ ਜਾ ਰਿਹਾ ਹੈ। ਪੇ ਕਮਿਸ਼ਨ ਸੱਤਵਾਂ ਦਿੱਲੀ ਦਾ ਲਾਇਆ, ਸੈਂਟਰ ਦਾ ਲਾਇਆ, ਪਰ ਭੱਤੇ ਕਿਹੜੇ ਦੇ ਰਹੇ ਨੇ? ਪੰਜਾਬ ਵਾਲੇ। ਬਰਾਬਰਤਾਈ ਕਿਤੇ ਨਹੀਂ ਰੱਖੀ। ਸਾਨੂੰ ਇੰਨਾ ਜ਼ਿਆਦਾ ਵੰਡ ਤੇ ਹੈ, ਕਿਸੇ ਨੂੰ ਪੁਰਾਣੀ ਪੈਨਸ਼ਨ ਵਾਲਾ ਜੀ, ਕੋਈ ਐਨਪੀਐਸ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।